ਜੀ ਭੈਣ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਤਲਵੰਡੀ ਝੁੰਗਲਾਂ ਤੋਂ ਬਿਲੋਂਗ ਕਰਦੀ ਹਾਂ। ਇੱਥੇ ਦੇ ਲੋਕਾਂ ਨੇ ਮੈਨੂੰ ਸਰਪੰਚ ਚੁਣ ਕੇ ਬਹੁਤ ਮਾਣ ਬਖਸ਼ਿਆ। ਪਿੰਡ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ ਹੈ। ਅਸੀਂ ਤਕਰੀਬਨ ਢਾਈ ਸੌ ਵੋਟਾਂ ਦੇ ਫਰਕ ਨਾਲ ਜਿੱਤੇ ਹਾਂ ਤੇ ਮੇਰੀ ਕੋਸ਼ਿਸ਼ ਇਹੋ ਰਹੇਗੀ ਕਿ ਸਾਡੀ ਟਰਮ ਦੇ ਵਿੱਚ ਜਿਹੜੇ ਪਿਛਲੇ ਕੰਮ ਰਹਿੰਦੇ ਨੇ, ਉਹ ਆਪਾਂ ਕੰਪਲੀਟ ਕਰੀਏ ਤੇ ਗਾਂਹ ਤੋਂ ਪਿੰਡ ਦਾ ਵਿਕਾਸ, ਸਾਰੇ ਪਾਸਿਆਂ ਤੋਂ ਪਿੰਡ ਦਾ ਵਿਕਾਸ ਕਰੀਏ ਤੇ ਲੋਕਾਂ ਨੂੰ ਨਾਲ ਲੈ ਕੇ ਤੁਰੀਏ। ਸਾਡੀ ਕੋਸ਼ਿਸ਼ ਇਹੋ ਰਹੇਗੀ।
ਜੀ ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੇ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣੇ?
ਸਾਡੇ ਪਿੰਡ ਦਾ ਮੇਨ ਮੁੱਦਾ ਤੇ ਤਕਰੀਬਨ ਪਿਛਲੇ ਢਾਈ ਸਾਲਾਂ ਤੋਂ ਪਿੰਡ ਦੇ ਛੱਪੜ ਦੇ ਪਾਣੀ ਦਾ ਚੱਲਦਾ ਪਿਆ ਸੀ ਤੇ ਉਹਦੇ ਮਸਲੇ ਦੇ ਵਿੱਚ ਬੀਡੀਪੀਓ ਦੇ ਦਫ਼ਤਰ ਕਾਦੀਆਂ ਤਕਰੀਬਨ ਦੋ ਮਹੀਨੇ ਹੀ ਧਰਨਾ ਲੱਗਾ ਰਿਹਾ ਹੈ। ਉਹ ਅਸੀਂ ਸਰਪੰਚ ਬਣਨ ਦੇ ਸਾਰ ਲੋਕਾਂ ਨੂੰ ਪ੍ਰ- ਵਾਅਦਾ ਇਹ ਕੀਤਾ ਸੀ ਵੀ ਆਪਾਂ ਪਿੰਡ ਦੇ ਲੋਕਾਂ ਦੀ ਉਸ ਮੁਸ਼ਕਲ ਦਾ ਹੱਲ ਕਰਾਂਗੇ ਤੇ ਅਸੀਂ ਐਮਐਲਏ ਸਾਹਿਬ ਸ਼ੈਰੀ ਹੋਰਾਂ ਦੇ ਨਾਲ ਲੈ ਕੇ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਉੱਥੋਂ ਧਰਨਾ ਚੁਕਵਾਇਆ ਤੇ ਪਿੰਡ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਛੱਪੜ ਦਾ ਕੰਮ, ਇੱਕ ਛੱਪੜ ਤੋਂ ਦੂਸਰੇ ਛੱਪੜ ਤੱਕ ਪਾਣੀ ਦਾ ਮੁੱਦਾ ਜਿਹੜਾ ਅਸੀਂ ਚੁੱਕਿਆ ਸੀ ਵੀ ਹਾਂ, ਅਸੀਂ ਪਾਣੀ ਦਾ ਹੱਲ ਕਰਾਂਗੇ, ਤੇ ਅਸੀਂ ਉਹ ਪ੍ਰੋਬਲਮ ਪਿੰਡ ਦੇ ਲੋਕਾਂ ਦੀ ਸੋਲਵ ਕੀਤੀ ਹੈ ਤੇ ਗਾਂਹ ਵੀ ਅਸੀਂ ਸਾਡੀ ਕੋਸ਼ਿਸ਼ ਇਹੋ ਰਹੇਗੀ ਵੀ ਜਿਹੜੇ ਪਿੰਡ ਦੇ ਰਹਿੰਦੇ ਕੰਮ ਨੇ, ਉਹ ਅਸੀਂ ਕਰੀਏ।
ਕਾਫੀ ਲੰਬੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਸੜਕ ਦੇ ਉੱਤੇ ਪਾਣੀ ਜਮ੍ਹਾਂ ਹੁੰਦਾ ਹੀ, ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਹਾਂਜੀ ਹਾਂਜੀ ਤਕਰੀਬਨ ਢਾਈ ਸਾਲ ਤੋਂ ਇਹ ਪਾਣੀ ਸੜਕ ਦੇ ਉੱਤੇ ਹੀ ਤੇ ਅਹ, ਉੱਥੇ ਹੀ ਸਾਡੇ ਪਿੰਡ ਦਾ ਅਹ, ਜਿਹੜਾ ਸਰਕਾਰੀ ਸਕੂਲ ਹੈ, ਬੱਚੇ ਉੱਥੇ ਜਾਂਦੇ ਸੀ ਤੇ ਉਹਨਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹਨਾਂ ਦੇ ਬੂਟ, ਜਰਾਬਾਂ ਸਭ ਗਿੱਲੇ ਹੋ ਜਾਂਦੇ ਸੀ। ਤਕਰੀਬਨ ਢਾਈ ਢਾਈ ਫੁੱਟ ਪਾਣੀ ਉੱਥੇ ਸੜਕ ਤੇ ਹੋ ਗਿਆ ਹੋਇਆ ਸੀ, ਸੜਕ ਟੁੱਟ ਚੁੱਕੀ ਸੀ। ਤੇ ਖਾਲੀ ਸਾਡੇ ਪਿੰਡ ਦੀ ਪ੍ਰੋਬਲਮ ਨਹੀਂ ਸੀ ਇਹ, ਲਾਗੇ ਚਾਗੇ ਤਿੰਨ ਚਾਰ ਪਿੰਡ ਜਿਨ੍ਹਾਂ ਦਾ ਰਸਤਾ ਇਹੋ ਸੀ ਵਡਾਲੇ ਨੂੰ ਜਾਣ ਵਾਲਾ। ਸਾਡਾ ਅੱਡਾ ਸਾਨੂੰ ਵਡਾਲਾ ਲੱਗਦਾ ਏ। ਸ਼ੇਰਪੁਰ ਤੋਂ ਲੋਕ ਜਾਂਦੇ ਸੀ, ਸੇਖਵਾਂ ਦੇ ਲੋਕ ਜਿਹੜੇ ਵੀ ਆਪਣੇ ਕੰਮ ਕਰਾਉਣ ਲਈ ਵਡਾਲੇ ਅੱਡੇ 'ਚ ਜਾਂਦੇ ਸੀ, ਉਹਨਾਂ ਨੂੰ ਬਹੁਤ ਮੁਸ਼ਕਿਲ ਦਾ ਸਾਹਮਣਾ। ਸਾਡੇ ਕੋਲ ਖੁਦ ਵੀ ਜਿਹੜੇ ਬਾਹਰਲੇ ਪਿੰਡਾਂ ਤੋਂ ਮੈਂ ਈਵਨ ਰਿਸ਼ਤੇਦਾਰ ਵੀ ਜਿਹੜੇ ਆਉਂਦੇ ਸੀ, ਉਹ ਵੀ ਇਹੋ ਆਂਦੇ ਸੀ ਵੀ ਤੁਹਾਡੇ ਪਿੰਡ ਦੇ ਤੇ ਵਿੱਚ ਨਰਕ ਹੀ ਪਿਆ ਹੋਇਆ ਵੀ ਇੰਨਾ ਪਾਣੀ ਹੈ ਤੇ ਤੁਸੀਂ ਲੰਘ ਕੇ ਕਿਵੇਂ ਆਉਂਦੇ ਹੋ? ਤੇ ਅਸੀਂ ਮੇਨ ਕੰਮ ਸਾਡਾ ਉਹ ਸੀ, ਉਸੇ ਕੰਮ ਨੂੰ ਲੈ ਕੇ ਲੋਕਾਂ ਨੇ ਸਾਡਾ ਸਹਿਯੋਗ ਦਿੱਤਾ ਤੇ ਸਾਡਾ ਚੋਣ ਮਨੋਰਥ ਹੀ ਮੇਨ ਇਹ ਸੀ ਵੀ ਆਪਾਂ ਲੋਕਾਂ ਦੀ ਇਹ ਪ੍ਰੋਬਲਮ ਸੋਲਵ ਕਰਾਂਗੇ। ਅਸੀਂ ਪਹਿਲ ਦੇ ਆਧਾਰ ਤੇ ਉਹ ਕੰਮ ਕੀਤਾ ਹੈ।
ਉਹ ਕਿਹੜੇ ਮੇਨ ਹੁਣ ਮੇਜਰ ਕੰਮ ਜਿਹੜੇ ਕਿਹੜੇ ਨੇ ਹੁਣ ਜਿਹੜੇ ਅ, ਕਰਵਾਏ ਜਾਣੇ ਆ ਪਹਿਲ ਦੇ ਆਧਾਰ ਤੁਹਾਡੇ ਕੋਲ?
ਹਮ, ਅਗਲਾ ਕੰਮ ਤੇ ਇਹ ਹੈ ਵੀ ਪਿੰਡ ਦੇ ਵਿੱਚ ਆਂਗਣਵਾੜੀ ਸਕੂਲ ਕਾਫੀ ਟਾਈਮ ਤੋਂ ਚੱਲ ਰਿਹਾ ਹੈ ਤੇ ਆਂਗਣਵਾੜੀ ਸਕੂਲ ਦੇ ਕੋਲ ਆਪਣੀ ਬਿਲਡਿੰਗ ਕੋਈ ਨਹੀਂ ਹੈਗੀ, ਉਹ ਪ੍ਰਾਇਮਰੀ ਸਕੂਲ ਦੇ ਵਿੱਚ ਹੀ ਉਹਨਾਂ ਦੇ ਬੱਚੇ ਬਹਿੰਦੇ ਨੇ। ਅਸੀਂ ਇੱਕ ਕੰਮ ਉਹ ਕਰਵਾਉਣਾ ਹੈ ਵੀ ਉਹ ਮਨਜ਼ੂਰ ਕਰਵਾਇਆ ਆਂਗਣਵਾੜੀ ਸੈਂਟਰ ਜਿਹੜਾ ਸਾਡੇ ਪਿੰਡ ਦਾ, ਉਹਦੀ ਬਿਲਡਿੰਗ ਬਣੇਗੀ। ਇੱਕ ਸਾਡੇ ਪਿੰਡ ਕੋਲ ਪਲੇਗਰਾਉਂਡ ਕੋਈ ਨਹੀਂ ਹੈਗਾ, ਬੱਚੇ ਖੇਡਣਾ ਹੁੰਦਾ ਹੈ ਤੇ ਬੱਚੇ ਵੇਂਹਦੇ ਰਹਿੰਦੇ ਨੇ, ਤੇ ਉਹ ਪਲੇਗਰਾਉਂਡ ਮਨਜ਼ੂਰ ਹੋ ਗਿਆ, ਉਹ ਵੀ ਅਸੀਂ ਬਣਵਾ ਰਹੇ ਹਾਂ ਜਲਦ ਹੀ। ਐਮਐਲਏ ਸਾਹਿਬ ਦੇ ਨੋਟਿਸ 'ਚ ਇਹ ਗੱਲ ਹੈਗੀ ਹੈ ਤੇ ਉਹਨਾਂ ਦੇ ਨਾਲ ਮਿਲ ਕੇ ਤੇ ਪਲੇਗਰਾਉਂਡ ਵੀ ਕਰਾਉਣੇ ਆ।
ਸਰਪੰਚ ਸਾਹਿਬ, ਮਨਰੇਗਾ ਦੀ ਗੱਲ, ਮਨਰੇਗਾ ਦੇ ਵਿੱਚ ਤੁਸੀਂ ਆਮ ਸੁਣਿਆ ਕਿ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਂ ਪਾਏ ਜਾਂਦੇ ਆ।
ਨਹੀਂ, ਸਾਡੀ ਕੋਸ਼ਿਸ਼ ਇਹੋ ਰਹੇਗੀ, ਜਿਹੜੇ ਲੋੜਵੰਦ ਲੋਕ ਨੇ, ਪ੍ਰਧਾਨ ਮੰਤਰੀ ਰੋਜ਼ਗਾਰ ਗਰੰਟੀ ਯੋਜਨਾ ਯੋਜਨਾ ਦੇ ਅਧੀਨ ਸਾਡੀ ਕੋਸ਼ਿਸ਼ ਇਹੋ ਰਹੇਗੀ ਵੀ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਨੂੰ ਇਹ ਕੰਮ ਮਿਲੇ ਤੇ ਉਹਨਾਂ ਦਾ ਘਰ ਦਾ ਗੁਜ਼ਰ ਬਸਰ ਚਲੋ ਸੋਹਣਾ ਚੱਲਦਾ ਜਾਏ।
ਜੀ ਸਰਪੰਚ ਸਾਹਿਬ, ਨੌਜਵਾਨਾਂ ਦੀ ਗੱਲ ਹੈ, ਨੌਜਵਾਨਾਂ ਦਾ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਵਿੱਚ ਕੀ ਪਲੇਟਫਾਰਮ ਹੋਵੇਗਾ?
ਸਾਡੀ ਕੋਸ਼ਿਸ਼ ਇਹੋ ਹੈ, ਜਿਵੇਂ ਤੁਹਾਨੂੰ ਮੈਂ ਅੱਗੇ ਦੱਸਿਆ ਵੀ ਸਾਡੇ ਸਕੂਲ ਪਿੰਡ ਦੇ ਵਿੱਚ ਕੋਈ ਪਲੇਗਰਾਉਂਡ ਨਹੀਂ ਹੈਗਾ ਤੇ ਅਸੀਂ ਪਹਿਲ ਦੇ ਆਧਾਰ ਤੇ ਪਲੇਗਰਾਉਂਡ ਬਣਾਵਾਂਗੇ, ਜਿਹਦੇ ਵਿੱਚ ਗਾਂਹ ਜਿਹੜੇ ਅੱਗੇ ਬੱਚੇ ਵਧਣ ਫੁੱਲਣ, ਉਹਨਾਂ ਨੂੰ ਜਿਮ ਦਾ ਸਮਾਨ ਮੁਹੱਈਆ ਕਰਾਇਆ ਜਾਏ। ਜਿਵੇਂ ਪਿੰਡੋਂ ਪਿੰਡੀ ਓਪਨ ਜਿਮ ਖੁੱਲੇ ਹੋਏ ਨੇ ਤੇ ਉਹ ਜਿਮ ਲਵਾਇਆ ਜਾਏ ਬੱਚਿਆਂ ਨੂੰ, ਤੇ ਤਾਂ ਜੋ ਵੀ ਬੱਚਿਆਂ ਦਾ ਪੜ੍ਹਾਈ ਦੇ ਨਾਲ ਨਾਲ ਬੱਚੇ ਆਪਣੇ ਸਰੀਰਕ ਡਿਵੈਲਪਮੈਂਟ ਵੀ ਕਰ ਸਕਣ ਤੇ ਗਾਂਹ ਖੇਡ ਦੇ ਤੌਰ ਦੇ ਉੱਤੇ ਹੀ ਬੱਚੇ ਵੱਖ-ਵੱਖ ਫੀਲਡ 'ਚ ਜਾਣ ਤੇ ਬੱਚੇ ਤਰੱਕੀ ਕਰਨ। ਤੇ
ਜੀ ਅ, ਸਰਪੰਚ, ਰਾਸ਼ਨ ਕਾਰਡ ਦੀ ਸਮੱਸਿਆ ਵੀ ਕਿਤੇ ਨਾ ਕਿਤੇ ਪਿੰਡਾਂ 'ਚ ਹੁੰਦੀ ਆ ਕਿ ਜਿਹੜੇ ਯੋਗ ਹੁੰਦੇ ਨੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਲੋਕਾਂ ਨੂੰ ਰਾਸ਼ਨ ਜਿਹੜਾ ਉਹ ਚਲੇ ਜਾਂਦਾ, ਉਹ ਉਹ ਗਰੀਬ ਜਿਹੜੇ ਵੇਖਦੇ ਰਹਿ ਜਾਂਦੇ ਨੇ। ਸੋ ਕੀ ਤੁਹਾਡੇ ਪਿੰਡ 'ਚ ਵੀ ਲੱਗਦਾ ਰਾਸ਼ਨ ਕਾਰਡ ਦੀ ਕੋਈ ਸਮੱਸਿਆ ਹੈਗੀ ਆ?
ਨਹੀਂ, ਅਸੀਂ ਰਾਸ਼ਨ ਕਾਰਡ ਦੀ ਸਮੱਸਿਆ ਤੇ ਚਲੋ ਸਭ ਥਾਂ ਚੱਲਦੀ ਰਹਿੰਦੀ ਹੈ ਤੇ ਅਸੀਂ ਉਹ ਵੀ ਹੱਲ ਕਰਨ ਦੇ ਲਈ ਨਾ ਆਪਣੇ ਪਿੰਡ ਦੇ ਵਿੱਚ ਹੀ ਤਕਰੀਬਨ ਸਰਪੰਚ ਬਣਨ ਤੋਂ ਤਕਰੀਬਨ ਡੇਢ ਦੋ ਮਹੀਨੇ ਦੇ ਪਿੱਛੋਂ ਹੀ ਅਸੀਂ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਕੈਂਪ ਲਵਾਇਆ ਸੀ, ਜਿਹਦੇ ਵਿੱਚ ਵੱਖ-ਵੱਖ ਡਿਪਾਰਟਮੈਂਟਾਂ ਤੋਂ ਰਾਸ਼ਨ ਕਾਰਡ ਬਣਾਉਣ ਵਾਲੇ ਵੀ ਆਏ, ਆਧਾਰ ਕਾਰਡ ਨਾਲ ਰਿਲੇਟਡ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੀ ਉਹਨਾਂ ਨੂੰ ਵੀ ਹੱਲ ਕਰਨ ਲਈ ਅਸੀਂ ਕੈਂਪ ਲਵਾਇਆ। ਵੱਖ-ਵੱਖ ਮਹਿਕਮਿਆਂ ਦੇ ਅਫਸਰ ਸਾਹਿਬਾਨ ਆਏ ਤੇ ਉਹ ਮੁਲਾਜ਼ਮ ਆਏ, ਉਹਨਾਂ ਨੇ ਲੋਕਾਂ ਦੇ ਜਿਨ੍ਹਾਂ ਦੇ ਰਾਸ਼ਨ ਕਾਰਡ ਜਾਂ ਆਧਾਰ ਕਾਰਡ ਵਗੈਰਾ 'ਚ ਕੁਝ ਵੀ ਉਹਨਾਂ ਦੀ ਸਮੱਸਿਆ ਸੀ, ਉਹਨਾਂ ਦਾ ਸਾਰਾ ਹੱਲ ਕੀਤਾ ਤੇ ਉਹਨਾਂ ਲੋਕਾਂ ਦੇ ਰਾਸ਼ਨ ਕਾਰਡ ਬਣ ਗਏ ਜਿਨ੍ਹਾਂ ਦੇ ਨਹੀਂ ਬਣੇ।
ਜੀ ਸਰਪੰਚ ਸਾਹਿਬ,
ਫਿਰ ਵੀ ਜੇ ਕੋਈ ਮੁਸ਼ਕਲ ਆਏ ਤੇ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ ਪਿੰਡ ਕੀ ਕਿੰਨਵੀਂ ਤੱਕ ਸੁਵਿਧਾ ਲੱਗਦਾ ਤੁਹਾਨੂੰ ਸਟਾਫ ਦੀ ਕਮੀ ਹੈ ਸਕੂਲ ਦੇ ਵਿੱਚ, ਕਿੰਨਵੀਂ ਤੱਕ ਸਕੂਲ ਆ ਕਿ ਸਕੂਲ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਹਾਂਜੀ ਹਾਂਜੀ, ਸਾਡੇ ਪਿੰਡ ਦਾ ਸਕੂਲ ਅੱਠਵੀਂ ਤੱਕ ਚੱਲ ਰਿਹਾ ਹੈ ਤੇ ਸਾਡੀ ਕੋਸ਼ਿਸ਼ ਐਮਐਲਏ ਸਾਹਿਬ ਨੂੰ ਮਿਲ ਕੇ ਇਹੋ ਰਹੇਗੀ ਵੀ ਸਾਡੇ ਸਕੂਲ ਨੂੰ ਅਪਗ੍ਰੇਡ ਕੀਤਾ ਜਾਏ। ਮੈਂ ਪਲੱਸ ਟੂ ਤੱਕ ਤਾਂ ਨਹੀਂ, ਚਲੋ ਕਮ ਸੇ ਕਮ ਦਸਵੀਂ ਤੱਕ ਤੇ ਸਾਡੇ ਪਿੰਡ ਦਾ ਸਕੂਲ ਹੋ ਸਕੇ ਵੀ ਜਿਹੜਾ ਬੱਚੇ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਵੀ ਮਾਹੌਲ ਬਹੁਤ ਵਿਗੜ ਰਿਹਾ ਏ। ਚਲੋ ਜਿਹੜੇ ਬੱਚੇ ਪ੍ਰਾਇਮਰੀ ਸਕੂਲ 'ਚ ਜਾਂਦੇ ਨੇ, ਮਿਡਲ 'ਚ ਜਾਂਦੇ ਨੇ, ਅੱਗੋਂ ਉਹਨਾਂ ਨੂੰ ਹਾਇਰ ਐਜੂਕੇਸ਼ਨ ਵਾਸਤੇ ਵੀ ਦਸਵੀਂ ਤੱਕ ਹੀ ਚਲੋ ਅਪਗ੍ਰੇਡ ਹੋ ਜਾਏ ਤੇ ਬੱਚੇ ਪਿੰਡ ਦੇ ਵਿੱਚ ਹੀ ਸਿੱਖਿਆ ਪ੍ਰਾਪਤ ਕਰ ਸਕਣ।
ਜੀ ਅ, ਸਰਪੰਚ ਸਾਹਿਬ, ਕਈ ਵਾਰੀ ਅ, ਪਿੰਡਾਂ ਦੇ ਵਿੱਚ ਇਦਾਂ ਹੁੰਦਾ ਕਿ ਲੜਾਈ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸੋ ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਉਪਰਾਲਾ ਕੀਤਾ ਜਾਵੇ, ਤੁਹਾਡੇ ਕਿਵੇਂ ਦੇਖਦੇ ਹੋ?
ਨਹੀਂ, ਸਾਡੀ ਇਲੈਕਸ਼ਨ ਦੇ ਵਿੱਚ ਅਸੀਂ ਇਹ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਜਿਹੜੇ ਪਿੰਡਾਂ ਦੇ ਵਿੱਚ ਲੜਾਈ ਝਗੜੇ ਹੁੰਦੇ ਨੇ ਤੇ ਇੱਕ ਪਾਰਟੀ ਜਾ ਕੇ ਥਾਣੇ ਦਰਖਾਸਤ ਦੇ ਦਿੰਦੀ ਹੈ, ਦੂਸਰੀ ਪਾਰਟੀ ਨੂੰ ਹਰਾਸਮੈਂਟ ਹੁੰਦੀ ਹੈ ਤੇ ਲੋਕਾਂ ਦਾ ਸੱਚਮੁੱਚ ਦੇ ਵਿੱਚ ਹੀ ਲੋਕਾਂ ਦੀ ਇਨਕਮ ਆਫ ਸੋਰਸ ਤੇ ਤੁਹਾਨੂੰ ਪਤਾ ਹੀ ਹੈ ਵੀ ਜੋ ਹੈ ਨੇ, ਲੋਕਾਂ ਦਾ ਪੈਸਾ ਜਿਹੜਾ ਵੇਸਟ ਹੁੰਦਾ ਹੈ ਥਾਣਿਆਂ ਟਪਾਣਿਆਂ ਦੇ ਵਿੱਚ ਜਾ ਕੇ, ਐਂਡ ਤੇ ਜਾ ਕੇ ਹੋਣੀ ਸੁਲ੍ਹਾ ਹੀ ਹੁੰਦੀ ਹੈ। ਤੇ ਸਾਡੀ ਕੋਸ਼ਿਸ਼ ਇਹੋ ਰਹੇਗੀ ਵੀ ਚਲੋ ਮਸਲੇ ਥਾਣੇ ਕਚਹਿਰੀ ਜਾਣ ਦੀ ਬਜਾਏ ਚਲੋ ਪਿੰਡ ਦੇ ਵਿੱਚ ਬਹਿ ਕੇ ਆਹਮੋ ਸਾਹਮਣੇ ਉਹਨਾਂ ਦੀ ਪ੍ਰੋਬਲਮ ਜਿਹੜੀ ਉਹ ਸੋਲਵ ਕੀਤੀ ਜਾ ਸਕੇ ਤੇ ਮਸਲਾ ਥਾਣੇ ਤੱਕ ਨਾ ਹੀ ਪਹੁੰਚਣ ਦਿੱਤਾ ਜਾਏ।
ਜੀ ਅ, ਸਰਪੰਚ ਸਾਹਿਬ, ਇਹ ਸੈਂਟਰ ਸਰਕਾਰ ਜਾਂ ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ।
ਨਹੀਂ, ਅਸੀਂ ਇਹ ਧੜੇਬੰਦੀ ਤੋਂ ਉੱਪਰ ਉੱਠ ਕੇ ਕੰਮ ਕਰਾਂਗੇ ਤੇ ਅਹ, ਜਦੋਂ ਪਿੰਡ ਦੇ ਵਿੱਚ ਆਪਾਂ ਲੋਕਾਂ ਦੀ ਮੈਜੋਰਟੀ ਦੇ ਨਾਲ ਆਪਾਂ ਸਰਪੰਚ ਬਣੇ ਆ ਤੇ ਆਪਾਂ ਧੜੇਬੰਦੀ ਲੈ ਕੇ ਚੱਲੀਏ, ਉਹ ਕਿਸੇ ਨੂੰ ਵੀ ਸ਼ੋਭਾ ਨਹੀਂ ਦਿੰਦਾ ਹੈਗਾ। ਸਾਡਾ ਤੇ ਕੰਮ ਇਹੋ ਹੀ ਹੈ ਵੀ ਲੋਕਾਂ ਨੇ ਪਿਆਰ ਦਿੱਤਾ, ਸਾਰੇ ਪਿੰਡ ਨੂੰ ਨਾਲ ਲੈ ਕੇ ਆਪਣੇ ਪਰਿਵਾਰ ਵਾਂਗੂ ਚੱਲੀਏ ਤੇ ਧੜੇਬੰਦੀ ਦੀ ਤੇ ਇੱਥੇ ਕੋਈ ਥਾਂ ਹੀ ਨਹੀਂ ਹੋਣੀ ਚਾਹੀਦੀ।
ਜੀ ਅ, ਸਰਪੰਚ ਸਾਹਿਬ, ਅ, ਸਹੁੰ ਚੁੱਕ ਸਮਾਗਮ ਹੋਇਆ, ਇਸ ਕੁਲਦੀਪ ਸਿੰਘ ਮੰਤਰੀ ਧਾਲੀਵਾਲ ਦਾ ਇੱਕ ਬਿਆਨ ਸੀਗਾ ਕਿ ਲੇਡੀ ਸਰਪੰਚ ਬਣ ਜਾਂਦੀਆਂ ਨੇ ਤਾਂ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ। ਕਿਵੇਂ ਦੇਖਦੇ ਹੋ ਅ, ਤੁਸੀਂ ਇਸ ਬਿਆਨ ਨੂੰ?
ਨਹੀਂ, ਇਹ ਜੇ ਆਪਾਂ ਉਹਨਾਂ ਦੀ ਗੱਲ ਲੈ ਕੇ ਚੱਲੀਏ ਤੇ ਇਹ ਕੱਲੀ ਲੇਡੀ ਵੀ ਕਿਸੇ ਕੰਮ ਨੂੰ ਨਹੀਂ ਕਰ ਸਕਦੀ ਹੈਗੀ, ਉਹਨੂੰ ਆਪਣੇ ਨਾਲ ਜੀਵਨ ਸਾਥੀ ਦਾ ਸਹਿਯੋਗ ਜਾਂ ਪਿੰਡ ਦੇ ਲੋਕਾਂ ਦਾ ਸਹਿਯੋਗ ਹੋਏ ਤੇ ਉਹ ਅੱਗੇ ਚੱਲ ਸਕਦੀ ਹੈ। ਤੇ ਮੈਂ ਇਹੋ ਹੀ ਵੀ ਮੈਂ ਆਪਣੀ ਪੰਚਾਇਤ ਮੈਂਬਰਾਂ ਨੂੰ ਨਾਲ ਲੈ ਕੇ, ਆਪਣੇ ਪਰਿਵਾਰ ਵਾਂਗਰਾ ਪਿੰਡ ਨੂੰ ਨਾਲ ਲੈ ਕੇ ਕੰਮ ਕਰਨਾ।
ਜੀ ਅ, ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਮੈਂ ਪਿੰਡ ਵਾਲਿਆਂ ਨੂੰ ਇਹੋ ਕਹਿਣਾ ਚਾਹਾਂਗੀ ਵੀ ਪਿੰਡ ਦੇ ਸਾਰੇ ਵੋਟਰਾਂ ਨੇ ਮ- ਸਾਨੂੰ ਵੋਟਾਂ ਪਾ ਕੇ ਸਾਡਾ ਸਾਥ ਦਿੱਤਾ ਤੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਸਾਡੀ ਕੋਸ਼ਿਸ਼ ਇਹੋ ਰਹੇਗੀ ਵੀ ਆਪਾਂ ਪਿੰਡ ਦੇ ਜਿਹੜੇ ਵੀ ਅਧੂਰੇ ਕੰਮ ਨੇ, ਜਿਹੜੇ ਹੋਣ ਵਾਲੇ ਨੇ, ਜਿਹੜੇ ਪਿੰਡ ਦੇ ਹਿੱਤ ਵਿੱਚ ਹੋਣ, ਅਸੀਂ ਸਾਰੇ ਮੈਂਬਰਾਂ ਨੂੰ ਨਾਲ ਲੈ ਕੇ ਤੇ ਆਪਣੇ ਵੋਟਰਾਂ ਨੂੰ ਨਾਲ ਲੈ ਕੇ ਉਹ ਸਾਰੇ ਕੰਮ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।